ਜਥੇਬੰਦੀ ਨਾਲ ਧੱਕਾ ਹੁੰਦਾ ਵੀ ਉਦੋਂ ਕਈ ਫੋਨ ਕਰਦੇ ਹੁੰਦੇ ਆ, ਯਾਰ ਵੀ ਸਾਡੇ ਖੜੋ ਨੌਜਵਾਨੋ ਖੜੋ, ਤੇ ਜੇ ਅੱਜ ਖੜਦੇ ਆ ਤਾਂ ਨੌਜਵਾਨਾਂ ਨੂੰ ਬੋਲਣ ਨਹੀਂ ਦਿੰਦੇ। ਹੁੰਦੇ ਉਹ ਮੈਨੂੰ ਪੁੱਛਦੇ ਹੁੰਦੇ ਆ ਕਿਹੜੀ ਜਥੇਬੰਦੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕ ਪਾਸੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਜਾਗੋ ਪੰਜਾਬੀਓ ਜਾਗੋ, ਆਓ ਇੱਥੇ ਆਓ ਇੱਥੇ। ਹੁਣ ਜਦੋਂ ਉਹ ਆਉਂਦੇ ਆ ਫਿਰ ਜਾਂ ਤਾਂ ਉਦੋਂ ਵੀ ਕਹਦਿਆ ਕਰੋ ਜਥੇਬੰਦੀਆਂ ਵਾਲੇ ਆਉਣ। ਜਦੋਂ ਕਿਸੇ ਜਥੇਬੰਦੀ ਨਾਲ ਧੱਕਾ ਹੁੰਦਾ ਵੀ ਉਦੋਂ ਕਈ ਫੋਨ ਕਰਦੇ ਹੁੰਦੇ ਆ, ਯਾਰ ਵੀ ਸਾਡੇ ਖੜੋ ਨੌਜਵਾਨੋ ਖੜੋ, ਤੇ ਜੇ ਅੱਜ ਖੜਦੇ ਆ ਤਾਂ ਨੌਜਵਾਨਾਂ ਨੂੰ ਬੋਲਣ ਨਹੀਂ ਦਿੰਦੇ। ਕੋਈ ਦੁਸ਼ਮਣੀ ਨਹੀਂ ਗੀ, ਇਹ ਬੰਦਾ ਕੋਈ ਤਕਸਰ ਨਹੀਂਗਾ, ਇਹ ਬੰਦਾ ਕੋਈ ਦੇਸ਼ ਦਰੋਹੀ ਨਹੀਂਗਾ, ਤਾਂ ਇਹਨੂੰ ਚੱਕਿਆ ਕਿਉਂ ਗਿਆ? ਫਿਰ ਉਹ ਇਹਦਾ ਮਤਲਬ ਇਹ ਆ ਕਿ ਸੀਏ ਸਟਾਫ ਨੂੰ ਐਸਐਸਪੀ ਦਾ ਹੁਕਮ। ਚੰਦ ਭਾਨ ਜਦੋਂ ਮੈਂ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਮੈਂ ਬਾਈ ਮੈਂ ਆਉਣਾ ਹੁੰਨਾ, ਮੈਨੂੰ ਬੋਲਣ ਨਹੀਂ ਕੋਈ ਦਿੰਦਾ। ਬਾਈ ਜੀ ਜਿਹੜੇ ਤੁਹਾਡੇ ਬੋਲਣ ਵਰਗੇ ਮੇਰੇ ਵਰਗੇ ਬੋਲਣ ਵਾਲੇ ਆ ਤਾਂ ਕੱਲ੍ਹ ਨੂੰ ਕੁਝ ਵੀ ਕਰ। ਅਫਸੋਸ ਦੀ ਗੱਲ ਇਹ ਆ ਕਿ ਮੁੱਖ ਮੰਤਰੀ ਸਿਰਫ ਗੱਲਾਂ ਵਾਲਾ ਸੀਗਾ। ਲੋਕਾਂ ਨੂੰ ਮੈਂ 2020 ਚ ਦੱਸਿਆ ਸੀ ਤਾਂ ਲੋਕਾਂ ਨੇ ਮੇਰਾ ਵਿਸ਼ਵਾਸ ਨਹੀਂ ਕੀਤਾ ਸੀ, ਮੈਨੂੰ ਜਵਾਕ ਜਿਹਾ ਕਹਿ ਕੇ ਗਾਲਾਂ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। Vishavdeep Fazilka ਸਾਡੇ ਨਾਲ ਨੇ। ਨਰਿੰਦਰਦੀਪ ਨੰਨੂ ਦੇ ਜਿਹੜੇ ਕਤਲ ਦੇ ਮਾਮਲੇ ਦੇ ਵਿੱਚ ਅੱਜ ਬਠਿੰਡਾ ਵਿਖੇ ਜਿਹੜਾ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਲੱਗਿਆ, ਉੱਥੇ ਸ਼ਾਮਲ ਹੋਏ ਆ। ਗੱਲ ਕਰਦੇ ਆ ਬਈ, ਪੁਲਿਸ ਰਾਜ ਪੰਜਾਬ ਦੇ ਵਿੱਚ 80ਵੇਂ ਦਹਾਕੇ ਤੋਂ ਬਾਅਦ ਫੇਰ ਕਾਇਮ ਹੁੰਦਾ ਨਜ਼ਰ ਆ ਰਿਹਾ, ਲੱਗਦਾ ਵੀ ਫੇਰ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਖਤਰੇ 'ਚ ਹੈ।
ਪਹਿਲੀ ਗੱਲ ਤੇ ਬਾਈ ਜੀ, ਮੈਂ ਇੱਥੇ ਫਾਜ਼ਿਲਕਾ ਤੋਂ ਚੱਲ ਕੇ ਆਉਣਾ ਕਿਸੇ ਵੀ ਧਰਨੇ ਦੇ ਵਿੱਚ, ਤਾਂ ਜਿਹੜੇ ਧਰਨਿਆਂ ਵਾਲਿਆਂ ਦੇ ਪ੍ਰਧਾਨ ਹੁੰਦੇ ਉਹ ਮੈਨੂੰ ਪੁੱਛਦੇ ਹੁੰਦੇ ਆ ਕਿਹੜੀ ਜਥੇਬੰਦੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕ ਪਾਸੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਜਾਗੋ ਪੰਜਾਬੀਓ ਜਾਗੋ, ਆਓ ਇੱਥੇ ਆਓ ਇੱਥੇ। ਹੁਣ ਜਦੋਂ ਉਹ ਆਉਂਦੇ ਆ ਫਿਰ ਜਾਂ ਤਾਂ ਉਦੋਂ ਵੀ ਕਹਦਿਆ ਕਰੋ ਜਥੇਬੰਦੀਆਂ ਵਾਲੇ ਆਉਣ, ਜਥੇਬੰਦੀਆਂ ਤੋਂ ਬਗੈਰ ਨਾ ਆਵੇ। ਪੱਤਰਕਾਰਾਂ ਦੀ ਕਿਹੜੀ ਜਥੇਬੰਦੀ ਹੈ? ਤੁਸੀਂ ਆਉਂਦੇ ਆ ਨਾ, ਸਾਡੀ ਕਿਹੜੀ ਜਥੇਬੰਦੀ? ਅਸੀਂ ਗੱਲ ਲੋਕਾਂ ਦੀ ਚੱਕਦੇ ਹੀ ਆ। ਜਦੋਂ ਕਿਸੇ ਜਥੇਬੰਦੀ ਨਾਲ ਧੱਕਾ ਹੁੰਦਾ ਵੀ ਉਦੋਂ ਕਈ ਫੋਨ ਕਰਦੇ ਹੁੰਦੇ ਆ, ਯਾਰ ਵੀ ਸਾਡੇ ਖੜੋ ਨੌਜਵਾਨੋ ਖੜੋ, ਤੇ ਜੇ ਅੱਜ ਖੜਦੇ ਆ ਤਾਂ ਨੌਜਵਾਨਾਂ ਨੂੰ ਬੋਲਣ ਨਹੀਂ ਦਿੰਦੇ। ਜਿਹੜਾ ਤੁਸੀਂ ਕਹਿ ਰਹੇ ਆ ਬਾਈ ਜੀ ਕਿ ਨੌਜਵਾਨ ਆ ਜਿਹੜਾ ਉਹ ਜਵਾਨੀ ਆ ਜਿਹੜੀ ਖਤਰੇ 'ਚ ਜਾ ਰਹੀ ਆ, ਤਾਂ ਜਵਾਨੀ ਤਾਂ ਜਦੋਂ ਬੰਦਾ ਪੰਜਾਬ ਦੇ ਵਿੱਚ ਪੈਦਾ ਹੀ ਹੋ ਜਾਏ, ਦੇਸ਼ ਦੇ ਵਿੱਚ ਇੱਥੇ ਜੰਮ ਪਏ, ਉਹ ਉਦੋਂ ਹੀ ਖਤਰੇ 'ਚ ਹੋ ਜਾਂਦਾ। ਜਿਹੜਾ ਢਿੱਡ 'ਚ ਬੱਚਾ ਹੁੰਦਾ ਨਾ 3-4 ਦਿਨਾਂ ਦਾ, ਉਦੋਂ ਹੀ ਖਤਰੇ 'ਚ ਹੋ ਜਾਂਦਾ ਵੀ ਉਹ ਖਤਰਾ ਬਸ ਹੁਣ ਬੇਲੀ ਨੇ ਜੇ ਜਨਮ ਦੇਸ਼ ਦੇ ਵਿੱਚ ਲੈਣਾ ਤਾਂ। ਇੱਥੇ ਰੋਟੀ ਦਾ ਕਿਸੇ ਦਾ ਕੋਈ ਪ੍ਰਬੰਧ ਨਹੀਂ, ਇੱਥੇ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ। ਜਿਹੜਾ ਤਗੜਾ ਉਹ ਚੰਗਾ ਖਾਂਦਾ, ਜਿਹੜਾ ਵਿਚਾਰਾ ਮਾੜਾ ਉਹ ਮਾੜਾ ਖਾਂਦਾ, ਉਹਨੂੰ ਕਈ ਉਸ ਖਾਣੇ ਤੋਂ ਬਿਮਾਰੀਆਂ ਲੱਗਦੀਆਂ। ਤਾਂ ਇੱਥੋਂ ਪਤਾ ਲੱਗ ਗਿਆ ਵੀ ਜਵਾਨੀ ਬੁਢੇਪਾ ਸਾਰਾ ਖਤਰੇ 'ਚ ਹੀ ਆ। ਜਿਹੜਾ ਆਹ ਕੰਮ ਹੋਇਆ, ਮੇਰਾ ਬੜਾ ਮਨ ਸੀ ਮੈਂ ਸਟੇਜ ਤੇ ਪੁੱਛਾਂ, ਆਹ ਆਪਣੇ ਸਾਹਮਣੇ ASI ਫਿਰਦੇ ਆ, ਆਸੇ-ਪਾਸੇ ਵੀ ਖੜੇ ਆ, ਇਹਨਾਂ ਨੂੰ ਤੁਸੀਂ ਕਹਿ ਦਿਓ ਕੁਛ ਨਾ ਕੁਛ, ਇਹਨਾਂ ਨੇ ਕਹਿਣਾ ਬਾਈ ਜੀ ਅਸੀਂ ਨਹੀਂ ਬੋਲ ਸਕਦੇ।
ਵਿਸ਼ਵ ਜੀ, ਮੈਂ ਗੱਲ ਰੋਕਦਾ ਸੀ ਇੱਕ, ਮਾਫ ਕਰਨਾ, ਤੁਸੀਂ ਆਏ ਹੋ ਇੰਨੀ ਵਾਟੋਂ ਚੱਲ ਕੇ ਤੁਸੀਂ ਬੋਲਣਾ ਚਾਹੁੰਦੇ ਸੀ?
ਜੀ, ਹਾਂਜੀ ਹਾਂਜੀ।
ਤੁਹਾਨੂੰ ਸਟੇਜ ਤੇ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ?
ਉਹ ਇਹ ਕਹਿੰਦੇ ਆ ਵੀ ਜਥੇਬੰਦੀ ਹੈ ਨਹੀਂ। ਹੁਣ ਕਈ ਮਜ਼ਦੂਰ ਕਹਿੰਦੇ ਸੀ, ਚੰਦ ਭਾਨ ਜਦੋਂ ਮੈਂ ਗਿਆ ਉਹਨਾਂ ਨੂੰ ਪਤਾ ਲੱਗ ਗਿਆ ਮੈਂ ਬਾਈ ਮੈਂ ਆਉਣਾ ਹੁੰਨਾ, ਮੈਨੂੰ ਬੋਲਣ ਨਹੀਂ ਕੋਈ ਦਿੰਦਾ।
ਜਦੋਂ ਮੈਂ ਜਾਣਾ ਫਿਰ ਕਹਿੰਦਾ ਅਗਲਾ ਜੇ ਘਰੇ ਬੋਲ ਗਿਆ, ਅਗਲਾ ਕਹਿੰਦਾ ਘਰੇ ਬੋਲਦੇ ਜਾਂਦੇ ਨਹੀਂ। ਜੇ ਇੱਥੇ ਉਹਨੇ ਅਗਲੇ ਕਹਿੰਦਾ ਜਥੇਬੰਦੀ ਵਿਖਾਓ, ਜਥੇਬੰਦੀ ਚੋਂ ਲੈਣਾ ਕੀ ਆ? ਤੁਸੀਂ ਗੱਲ ਸੁਣੋ, ਭਗਵੰਤ ਮਾਨ ਦੀ ਕਿਹੜੀ ਜਥੇਬੰਦੀ ਜਿਹੜੀ ਆਪਾਂ ਉਹਦੇ ਖਿਲਾਫ ਬੈਠੇ ਆ? ਜਥੇਬੰਦੀ ਦਾ ਕੀ ਮਸਲਾ ਹੁੰਦਾ? ਜਥੇਬੰਦੀ ਇੱਕ ਵਿਚਾਰਧਾਰਾ ਹੁੰਦੀ ਆ। ਅੱਜ ਇਹ ਸਾਰੀ ਇੱਕ ਜਥੇਬੰਦੀ ਆ। ਜੇ ਮੰਨ ਲਓ ਇੱਥੇ ਇਹ ਕਹਿ ਦੇਣ ਵੀ ਜਥੇਬੰਦੀ ਨਹੀਂ, ਫਿਰ ਹੁਣ ਮੈਨੂੰ ਕਹਿੰਦਾ ਜਥੇਬੰਦੀ, ਤੇ ਜੇ ਮੈਨੂੰ ਅੱਜ ਮੈਂ ਤਾਂ ਬੋਲੀ ਜਾਂਦਾ, ਐਸਐਸਪੀ ਨਾਲ ਦੁਸ਼ਮਣੀ ਲੈ ਰਿਹਾ ਆ, ਸੀਏ ਸਟਾਫ ਵਾਲਿਆਂ ਨਾਲ ਦੁਸ਼ਮਣੀ ਲੈ ਰਿਹਾ, ਸਾਰਿਆਂ ਨੂੰ ਨਹੀਂ ਜਿਹੜੇ ਬੰਦੇ ਸੀਗੇ, ਮੁੱਖ ਮੰਤਰੀ ਨਾਲ ਦੁਸ਼ਮਣੀ ਲੈ ਰਿਹਾ, ਤਾਂ ਫਿਰ ਇਹਨਾਂ ਦੀਆਂ ਜਥੇਬੰਦੀਆਂ ਕੀ ਕਰਨਗੀਆਂ? ਇਹ ਸਭ ਤੋਂ ਵੱਡੀ ਗੱਲ ਇਹ ਆ, ਜ਼ਰੂਰੀ ਨਹੀਂ ਕਿ ਜਥੇਬੰਦੀ ਹੋਣੀ ਜ਼ਰੂਰੀ ਆ, ਵਿਚਾਰ ਤੁਹਾਡੇ ਹੋਣੇ ਜ਼ਰੂਰੀ ਆ। ਜਿਹੜੀ ਚੀਜ਼ ਇੱਥੇ ਬੋਲਣੀ ਚਾਹੀਦੀ ਆ ਉਹ ਹਲੇ ਤੱਕ ਕੋਈ ਨਹੀਂ ਬੋਲਿਆ, ਤੇ ਮੈਂ ਤੁਹਾਡੇ ਥਰੂ ਬੋਲਦਾ। ਮੈਨੂੰ ਜੇ ਮੌਕਾ ਮਿਲਦਾ, ਮੈਂ ਸਭ ਤੋਂ ਵੱਡੀ ਗੱਲ ਇਹ ਕਰਨੀ ਸੀ ਕਿ ਭਰਾਵੋ, ਸੀਏ ਸਟਾਫ ਵਾਲਿਆਂ ਦੀ ਇਹਦੇ ਨਾਲ ਕੀ ਕੋਈ ਦੁਸ਼ਮਣੀ ਨਹੀਂ ਗੀ। ਇਹ ਬੰਦਾ ਕੋਈ ਤਕਸਰ ਨਹੀਂਗਾ, ਇਹ ਬੰਦਾ ਕੋਈ ਦੇਸ਼ ਦਰੋਹੀ ਨਹੀਂਗਾ, ਤੈਨੂੰ ਚੱਕਿਆ ਕਿਉਂ ਗਿਆ? ਫਿਰ ਉਹ ਇਹਦਾ ਮਤਲਬ ਇਹ ਆ ਕਿ ਸੀਏ ਸਟਾਫ ਨੂੰ ਐਸਐਸਪੀ ਦਾ ਹੁਕਮ ਆ। ਆ ਸਾਡੇ ਮੁਲਾਜ਼ਮ ਬੈਠੇ, ਇਹਨਾਂ ਨੂੰ ਪੁੱਛਣ, ਇਹਨਾਂ ਨੂੰ ਹੁਕਮ ਲੱਗਿਆ ਅੱਜ ਵੀ ਤੁਸੀਂ ਇੱਥੇ ਰਹਿਣਾ, ਚਾਹੇ ਆਸੇ-ਪਾਸੇ ਖੜੇ ਹੋ, ਸਰਦਾਰ ਜੀ ਖੜੇ, ਇਹਨਾਂ ਨੂੰ ਪੁੱਛ ਲਓ, ਉਹ ਐਸਐਚਓ ਸਾਹਿਬ ਆਈ ਜਾਂਦੇ ਉਹਨੂੰ ਪੁੱਛ ਲਓ। ਇਹਨਾਂ ਡਿਊਟੀ ਲੱਗੀ ਅੱਜ, ਇਹ ਡਿਊਟੀ ਤੇ ਬੈਠੇ ਆ, ਨਹੀਂ ਇਹਨਾਂ ਦਾ ਕੋਈ ਕੰਮ ਨਹੀਂ। ਹੁਣ ਜਦੋਂ ਸੀਏ ਸਟਾਫ ਨੂੰ ਕਿਹਾ ਗਿਆ ਤਾਂ ਫਿਰ ਐਸਐਸਪੀ ਸਾਹਿਬ ਦੀ ਕਿਹੜਾ ਦੁਸ਼ਮਣੀ ਸੀ ਇਹਨਾਂ ਨਾਲ? ਸਮਝਦੇ ਹੋ ਗੱਲ? ਐਸਐਸਪੀ ਦੀ ਕੋਈ ਦੁਸ਼ਮਣੀ ਨਹੀਂ ਸੀ। ਫਿਰ ਇਹ ਸੋਚਿਆ ਜਾਵੇ ਕਿ ਐਸਐਸਪੀ ਨੂੰ ਕਿਹਨੇ ਕੁਛ ਕੀ ਕਿਹਾ, ਕਿਤੇ ਨਾ ਕਿਤੇ ਸਿਆਸਤ ਭੜਕੂਗੀ। ਜੇਕਰ ਇਹ ਕੰਮ ਇਹਨਾਂ ਨੇ ਆਪਦੇ ਕੋਲੋਂ ਕੀਤਾ ਸੀ ਤਾਂ ਸਾਡਾ ਮੁੱਖ ਮੰਤਰੀ ਡਰਾਮੇਬਾਜ਼ ਬਹੁਤ ਤਗੜਾ, ਜਦੋਂ ਉਹਨੂੰ ਇਹ ਡਰਾਮੇ ਦਾ ਪਤਾ ਲੱਗਣਾ ਸੀਗਾ ਉਹਨੇ ਤਾਂ ਨਾਲ ਦੀ ਨਾਲ ਬਹਿ ਜਾਣਾ ਸੀ ਮੇਜ਼ ਤੇ, ਅਸੀਂ ਤਾਂ ਧੱਕਾ ਬਰਦਾਸ਼ਤ ਨਹੀਂ ਕਰਦੇ, ਚਾਹੇ ਕੋਈ ਹੋਵੇ, ਸਾਡਾ ਕੋਈ ਆਪਣਾ ਚਾਹੇ ਕੋਈ ਬੇਗਾਨਾ ਹੋਵੇ, ਉਹਨੇ ਨਾਲ ਦੀ ਨਾਲ ਬੋਲਣਾ ਸੀ। ਮੁੱਖ ਮੰਤਰੀ ਕਈ ਦਿਨਾਂ ਤੋਂ ਚੁੱਪ ਬੈਠਾ, ਫਿਰ ਇਹਦਾ ਮਤਲਬ ਇਹ ਕਿਤੇ ਨਾ ਕਿਤੇ ਸਿਆਸਤ ਭੜਕੀ ਜਾਂਦੀ ਹੈ। ਤਾਂ ਇਹ ਇੱਥੇ ਗੱਲ ਨਹੀਂ ਹੋ ਰਹੀ। ਮੈਂ ਇਹ ਕਹਿਣਾ ਕਿ ਮੁੱਖ ਮੰਤਰੀ ਕਿਉਂ ਚੁੱਪ ਆ? ਐਸਐਸਪੀ ਸਾਹਿਬ ਦੀ ਕੀ ਦੁਸ਼ਮਣੀ ਸੀ ਇਹਦੇ ਨਾਲ? ਸੀਏ ਸਟਾਫ ਵਾਲਿਆਂ ਦੀ ਕੀ ਦੁਸ਼ਮਣੀ ਸੀ? ਅਸੀਂ ਇੱਕੋ ਗੱਲ ਤੇ ਲੱਗੇ ਪਏ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਹੋਈ ਜਾਵੇ। ਕਾਰਵਾਈ ਤਾਂ ਹੋਣੀ ਹੋਣੀ ਆ, ਮਸਲੇ ਨੂੰ ਠੰਡਾ ਕਰਨਾ, ਮਸਲਾ ਠੰਡਾ ਹੋਊਗਾ ਹੁਣ ਗਾਂਹ ਜਾ ਕੇ। ਪਰ ਸਾਨੂੰ ਇਹ ਕਹਿਣਾ ਚਾਹੀਦਾ ਕਿ ਇਹਨਾਂ ਨੂੰ ਤਾਂ ਸਜ਼ਾ ਮਿਲਣੀ ਮਿਲਣੀ ਚਾਹੀਦੀ ਆ। ਪਿੱਛੇ ਮਾਸਟਰਮਾਈਂਡ ਕੌਣ ਆ? ਪਿੱਛੇ ਪਲਾਨ ਕਿਹਦਾ? ਅਸੀਂ ਉਹਨੂੰ ਛੱਡੀ ਜਾਂਦੇ ਹਾਂ। ਜੇ ਗੱਲ ਤੁਸੀਂ ਦੱਸੋ ਮੈਨੂੰ ਆਪਣੇ, ਤੁਸੀਂ ਬਹੁਤ ਸਮਝਦਾਰ ਵੀਰ ਹੋ, ਤੁਹਾਡੇ ਸਾਹਮਣੇ ਗੱਲ ਕਰਨਾ ਜਿਵੇਂ ਕਹ ਲਓ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ। ਤੁਸੀਂ ਇਹ ਗੱਲ ਨੂੰ ਤਾਂ ਸਮਝੋ ਨਾ, ਇਹ ਗੱਲ ਹੈ ਕਹਿਣੀ ਚਾਹੀਦੀ ਕਿ ਨਹੀਂ? ਇੱਥੇ ਕਈ ਵੇਲੀ ਜਦੋਂ ਜਥੇਬੰਦੀ ਪੁੱਛਦੇ ਉਦੋਂ ਮਨ ਟੁੱਟ ਜਾਂਦਾ, ਜਥੇਬੰਦੀ ਕੀ ਆ? ਫਿਰ ਇਹ ਤਾਂ ਮਤਲਬ ਅਸੀਂ ਤੁਹਾਡੇ ਸਹਾਰੇ ਚੱਲਦੇ, ਜਥੇਬੰਦੀਆਂ ਸਾਡੀਆਂ ਨਹੀਂ ਗਾ।
ਜੇਕਰ ਜਥੇਬੰਦੀਆਂ ਫਿਰ ਅਲੱਗ-ਅਲੱਗ ਜਥੇਬੰਦੀਆਂ ਬਣਾ ਕੇ ਚੱਲੀਏ। ਮੇਰਾ ਮਨ ਆ ਮੈਂ ਮਜ਼ਦੂਰ ਜਥੇਬੰਦੀ ਬਣਾਵਾਂ, ਕਿਸੇ ਤਗੜੇ ਕਿਸਾਨ ਆਗੂ ਆ ਜਿਹੜਾ ਉਸ ਜਥੇਬੰਦੀ ਦੇ ਨਾਲ ਅਟੈਚ ਹੋਵਾਂ। ਤਾਂ ਫਿਰ ਅਸੀਂ ਇਹ ਗੱਲਾਂ ਕਰੀ ਜਾਂਦੇ ਆ। ਤਾਂ ਸਾਨੂੰ ਸਭ ਤੋਂ ਪਹਿਲਾਂ ਤਾਂ ਸਾਡੀਆਂ ਵਿਚਾਰਧਾਰਾਵਾਂ ਸੁਣਨੀਆਂ ਚਾਹੀਦੀਆਂ ਕਿ ਵਿਚਾਰਧਾਰਾ ਕੀ ਆ। ਤੁਸੀਂ ਇਹ ਦੱਸੋ, ਇਹ ਗੱਲਾਂ ਕਹਿਣੀਆਂ ਸੀ। ਹੁਣ ਮੈਂ ਕਿਸੇ ਨੂੰ ਕਿਹਾ ਜੀ ਨਾਂ ਲਿਖੋ, ਕਹਿੰਦਾ ਜੀ ਇਹ ਤਾਂ ਐਂ ਬੋਲੂਗਾ, ਇਹ ਤਾਂ ਆਹ ਬੋਲੂਗਾ। ਮੈਂ ਕਿਹਾ ਜਿਹੜਾ ਸੱਚ ਆ ਉਹੀ ਬੋਲਣਾ, ਹੋਰ ਬੋਲਾਂਗੇ ਕੀ? ਸਾਨੂੰ ਤਹਿਕੀਕਾਤ ਬਹੁਤ ਤਗੜੀ ਕਰਾਉਣੀ ਚਾਹੀਦੀ ਹੈ। ਅਸੀਂ ਨਿੱਕੀ ਜਿਹੀ ਗੱਲ ਤੇ ਖੜੇ ਆ, ਕਾਰਵਾਈ ਤਾਂ ਹੋ ਜਾਣੀ ਆ, ਪਰ ਸੀਏ ਸਟਾਫ ਦੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ, ਐਸਐਸਪੀ ਦੀ ਕੋਈ ਦੁਸ਼ਮਣੀ ਨਹੀਂ। ਇਹ ਪਤਾ ਕਰੋ ਵੀ ਹੁਕਮ ਕਿਹਨੇ ਦਿੱਤਾ, ਹੁਕਮ ਤੋਂ ਬਿਨਾਂ ਤਾਂ ਕੰਮ ਹੀ ਕੋਈ ਨਹੀਂ। ਹੁਣ ਇਹ ਕਹੀ ਜਾਂਦੇ ਆ ਪੁਲਿਸ ਦਾ ਰਾਜ ਮੁਰਦਾਬਾਦ। ਪੁਲਿਸ ਸਾਡੇ ਵਾਸਤੇ ਬਣੀ ਨਹੀਂ, ਭਲਾ ਖੜੇ ਪੁੱਛ ਲਓ ਇਹਨਾਂ ਨੂੰ। ਇਹਦਾ ਹੁਕਮ ਜਾਊਗਾ, ਹੁਕਮ ਤੇ ਗੱਲ ਹੋਣੀ ਆ। ਇਹ ਪੁਲਿਸ ਰਾਜੇ ਮਹਾਰਾਜਿਆਂ ਤੋਂ ਚੱਲਦੀ ਆ ਰਹੀ ਆ। ਜਿਵੇਂ ਇੱਕ ਸੈਨਾਪਤੀ ਹੁੰਦਾ ਸੀ, ਸੈਨਾਪਤੀ ਹੁੰਦਾ ਸੀ ਨਾ, ਉਹ ਰਾਜੇ ਦੇ ਕੋਲ ਹੁੰਦਾ ਸੀ, ਰਾਜੇ ਦੇ ਕੋਲ ਮੰਤਰੀ ਹੁੰਦੇ ਸੀ, ਤਾਂ ਉਹਨੇ ਇੱਕ ਸੈਨਾਪਤੀ ਬਣਾ ਦੇਣਾ, ਜਿਵੇਂ ਮੈਂ ਤੁਹਾਨੂੰ ਬਣਾਤਾ ਕਿ ਲਓ ਜੀ ਤੁਸੀਂ ਸੈਨਾਪਤੀ ਆ, ਜਿੰਨੀ ਸੈਨਾ ਤੁਹਾਡੇ ਅੰਡਰ ਚੱਲੂਗੀ। ਜਦੋਂ ਤੁਸੀਂ ਮੇਰੇ ਨਾਲ ਆ ਤਾਂ ਸੈਨਾ ਕਿੱਥੋਂ ਪਾਸੇ ਹੋ ਜਾਊਗੀ? ਤੁਸੀਂ ਉਹਨਾਂ ਨੂੰ ਹੁਕਮ ਦੇਤਾ। ਫਿਰ ਅੰਗਰੇਜ਼ਾਂ ਦਾ ਰਾਜ ਆ ਗਿਆ। ਅੰਗਰੇਜ਼ਾਂ ਨੇ ਵੀ ਆਪਦੇ ਬੰਦੇ ਲਾ ਕੇ ਉੱਚ ਅਧਿਕਾਰੀਆਂ ਪਾਵਰਾਂ ਦੇ ਦਿੱਤੀਆਂ ਜਿਹੜੇ ਬੰਦੇ ਸੀਗੇ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਮਹਿਕਮੇ ਚ ਆਏ ਕਿਉਂ ਆ? ਇਹਨਾਂ ਦੇ ਘਰਾਂ ਦੇ ਵਿੱਚ ਭੁੱਖਮਾਰੀ ਦਿੱਤੀ ਆ। ਤੁਹਾਡੇ ਘਰੇ, ਮੇਰੇ ਘਰੇ ਭੁੱਖਮਾਰੀ ਆ। ਜਦੋਂ ਭੁੱਖਮਾਰੀ ਹੋਈ ਤੇ ਭੁੱਖਮਾਰੀ ਨੂੰ ਬਾਹਰ ਕੱਢਣ ਵਾਸਤੇ ਇਹਨਾਂ ਨੂੰ ਨੌਕਰੀ ਜੁਆਇਨ ਕਰਨੀ ਪਈ, ਕਿ ਗੁਲਾਮੀ ਕਹਿ ਲਓ, ਨੌਕਰੀ ਕਹਿ ਲਓ। ਹੁਣ ਇਹ ਨੌਕਰੀ ਕਰ ਰਹੇ ਆ ਤਾਂ ਫਿਰ ਜਿਹੜਾ ਕਹਿ ਲਓ ਵੀ ਇਹ ਜਿਹੜਾ ਮੈਂ ਜਿਹੜਾ ਕਹਿ ਰਿਹਾ ਸੀਗਾ ਕਿ ਫਿਰ ਇਹ ਅੰਗਰੇਜ਼ਾਂ ਨੇ ਸਾਮਰਾਜ ਚਲਾ ਲਿਆ। ਹੁਣ ਅੰਗਰੇਜ਼ ਪਾਸੇ ਆ ਥੋੜਾ ਜਿਹਾ ਤੇ ਇਹਨਾਂ ਨੇ ਇਹਨਾਂ ਨੂੰ ਲੈ ਲਿਆ, ਮੰਤਰੀਆਂ ਨੇ ਲੈ ਲਿਆ। ਇਹ ਭਾਈ ਸਾਹਿਬ ਸਾਰਾ ਕੰਮ ਇਹੀ ਚੱਲੀ ਜਾਂਦਾ। ਇਹ ਕਹਿਣ ਦੀਆਂ ਗੱਲਾਂ, ਇਹ ਇਨਸਾਫ ਆ ਜਿਹੜੇ ਜੀ ਪੁਲਿਸ ਇਹਨਾਂ ਲੋਕਾਂ ਵਾਸਤੇ ਬਣੀ ਨਹੀਂ। ਜੇ ਲੋਕਾਂ ਵਾਸਤੇ ਬਣੀ ਹੁੰਦੀ ਤਾਂ ਲੋਕਾਂ ਨਾਲ ਸਿਕਿਉਰਿਟੀ ਹੁੰਦੀ। ਜਿਹੜੀ ਧੀ ਭੈਣ ਰਾਤ ਨੂੰ ਰੇਹੜੀ ਲਾਉਂਦੀ ਆ, ਆਪਾਂ ਵੇਖਦੇ ਹਾਂ ਅਕਸਰ ਸੋਸ਼ਲ ਮੀਡੀਆ ਤੇ, ਉਹ ਇਕੱਲੀ ਖੜੀ ਆ। ਜਿਹੜਾ ਵੱਡੀ ਪਾਵਰ ਆ ਜਿਹਦੇ ਕੋਲ, ਉਹਦੇ ਨਾਲ ਸਿਕਿਉਰਿਟੀ ਆ, ਤੇ ਫਿਰ ਸਾਡੇ ਵਾਸਤੇ ਕਿੱਥੇ ਬਣੀ ਹੈ? ਇਹ ਵੇਖ ਲਓ। ਇਹ ਕਹਿਣ ਦੀ
ਮਤਲਬ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਮੁੱਖ ਮੁੱਦਾ ਉਹ ਉਸ ਤੋਂ ਭਟਕ ਕੇ ਅਸਲ ਗੱਲ ਨੂੰ ਇਸ ਧਰਨੇ ਵਿੱਚ ਨਹੀਂ ਕੀਤਾ ਜਾ ਰਿਹਾ।
ਵੇਖੋ ਬਾਈ ਜੀ, ਮੈਂ ਤਾਂ ਇਹ ਗੱਲ ਕਹੀ ਤਾਂ ਮੇਰੇ ਨਾਲ ਦੇ ਝੱਗੇ ਪਾੜਨਗੇ, ਉਹਨਾਂ ਤੇ ਕਾਰਵਾਈ ਹੋਵੇ ਨਾ ਹੋਵੇ, ਮੇਰੇ ਤੇ ਤਾਂ ਮਿੰਟਾਂ 'ਚ ਕਰਾ ਦੇਣਗੇ। ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਭਾਈ ਸਾਹਿਬ ਜੇ ਜੋ ਬੋਲਦੇ ਸਹੀ ਬੋਲਦੇ ਆ, ਪਰ ਜਿਵੇਂ ਕਹਿੰਦੇ ਆ ਨਜ਼ਰਾਂ ਸਭ ਦੇ ਦੋ ਆ, ਬਾਈ ਦੇ ਵੀ ਦੋ ਆ, ਇਕੱਠਾ ਜੋ ਕੇ ਖੜਾ, ਤੁਹਾਡੇ ਵੀ ਨਜ਼ਰਾਂ ਦੋ ਆ, ਉਸ ਵੀਰ ਦੇ ਵੀ ਨਜ਼ਰਾਂ ਦੋ ਆ, ਨਜ਼ਰੀਆ ਅਲੱਗ-ਅਲੱਗ ਆ। ਮੇਰੇ ਨਜ਼ਰੀਏ ਨਾਲ ਮੈਂ ਇਹ ਕਹਿਣਾ ਕਿ ਐਸਐਸਪੀ ਤੇ ਸੀਏ ਸਟਾਫ ਦੀ ਕੋਈ ਦੁਸ਼ਮਣੀ ਨਹੀਂ, ਕਿਉਂਕਿ ਇਹ ਕੋਈ ਤਕਸਰ ਨਹੀਂਗਾ, ਕੋਈ ਇਹ ਗੁਨਾਹਗਾਰ ਨਹੀਂਗਾ। ਫਿਰ ਕੋਈ ਨਾ ਕੋਈ ਸਿਆਸਤ ਹੋਈ ਆ, ਸਾਨੂੰ ਸਾਰੇ ਬੰਦੇ ਚਾਹੀਦੇ ਆ।
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਮਾਸਟਰਮਾਈਂਡ ਬੰਦਾ ਉਹ ਦੱਸੋ ਕੌਣ ਆ ਤੇ ਕਿਹਦੇ ਕਹਿਣ ਤੇ ਸੀਆਈਏ ਸਟਾਫ ਨੇ ਨਰਿੰਦਰਪਾਲ ਨੂੰ ਚੁੱਕਿਆ ਉਹ ਬੰਦਾ ਚਾਹੀਦਾ ਸਾਨੂੰ ਮੇਨ।
ਹਾਂ,
ਕਿਸੇ ਨੇ ਸੀਆਈਡੀ ਕਰੀ ਹੋਣੀ ਆ ਵੀ ਇਹ ਕੰਮ ਕਰਦਾ, ਇਹ ਕਰਨ ਵਾਲਾ ਸੀ ਜਾਂ ਇਹਦੇ ਕੋਲ ਹੈਗਾ ਸੀ ਉਹਨੂੰ।
ਵੇਖੋ ਮੈਂ ਨਹੀਂ, ਮੈਂ ਇਹ ਤਾਂ ਆਂਦਾ ਹੀ ਨਹੀਂਗਾ, ਕੋਈ ਨਾ ਕੋਈ ਗੱਲ ਹੋਰ ਹੋਣੀ ਆ। ਇਹ ਗੱਲ ਮੇਰੇ ਹਿਸਾਬ ਦੇ ਨਾਲ ਮੈਂ ਹਿਸਾਬ ਦੇ ਨਾਲ ਉਹੀ ਕਹਿਣਾ ਕਿ ਸੀਏ ਸਟਾਫ ਦੀ ਕੋਈ ਦੁਸ਼ਮਣੀ ਨਹੀਂ।
ਵੀ ਮਾਸਟਰਮਾਈਂਡ ਬੰਦਾ ਚੁੱਕੋ।
ਐਸਐਸਪੀ ਨੇ ਕਿਹਾ ਹੋਊਗਾ ਤਾਂ ਹੀ ਕੰਮ ਹੋਇਆ ਹੋਊਗਾ। ਜੇਕਰ ਸੀਏ ਸਟਾਫ ਨੇ ਇਕੱਲੇ ਨੇ ਕੰਮ ਕੀਤਾ ਹੁੰਦਾ ਤੇ ਐਸਐਸਪੀ ਨੂੰ ਕੀ ਲੋੜ ਸੀ ਬਾਹਰ 'ਚ ਧਰਨਾ ਲਵਾਉਣ ਦੀ? ਫਿਰ ਜੇਕਰ ਐਸਐਸਪੀ ਨੇ ਇਕੱਲੇ ਨੇ ਇਹਨਾਂ ਨੇ ਰਲ ਕੇ ਪਲਾਨ ਕੀਤਾ ਹੁੰਦਾ ਤੇ ਇਹਨਾਂ ਨੂੰ ਵੱਡਾ ਡਰ ਨਹੀਂ ਸੀਗਾ। ਫਿਰ ਕੋਈ ਨਾ ਕੋਈ ਚੱਕਰ ਆ। ਅਸੀਂ ਕਹਿੰਦੇ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜਾ ਡਰ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਜਾ ਰਿਹਾ, ਜਦੋਂ ਕਿਸੇ ਨਾਲ ਧੱਕਾ ਹੁੰਦਾ ਬਾਈ ਜੀ, ਉਹ ਪੁਲਿਸ ਕੋਲੇ ਜਾਂਦਾ, ਪਰ ਇੱਥੇ ਪੁਲਿਸ ਨੂੰ ਜਿਹੜਾ ਕਹਿ ਲਓ ਪੁਲਿਸ ਤੋਂ ਡਰਨ ਲੱਗ ਗਏ ਲੋਕ। ਤਾਂ ਮੈਂ ਇਹ ਬੇਨਤੀ ਕਰਦਾ ਮੁੱਖ ਮੰਤਰੀ ਨੂੰ, ਸੌਵੇਂ ਨਾ 5 ਸਾਲਾਂ ਦਾ ਜਿਹੜਾ ਬੱਚਾ ਸੀ ਉਹਦਾ ਪਿਓ ਖੋਹ ਲਿਆ, ਯਾਰੀ 100 ਨਾਲ ਸਰਦਾਰੀ ਪਿਓ ਨਾਲ, ਉਹਦੀ ਸਰਦਾਰੀ ਖੋਹ ਲਈ ਆ ਤੇ ਉਹਦੇ ਪੱਲੇ ਕੱਖ ਨਹੀਂ ਰਿਹਾ।
ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਮੁੱਖ ਮੰਤਰੀ ਬੇਅੰਤ ਸਿੰਘ ਹੁੰਦਾ ਸੀ ਆਪਣੇ, ਉਦੋਂ ਜਿਹੜੀਆਂ ਪਾਵਰਾਂ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਦੇ ਦਿੱਤੀਆਂ ਸੀ, ਉਹੀ ਸਭ ਕੁਝ ਹੁਣ ਆ ਗਿਆ। ਕਹਿੰਦੇ ਹੁਣ ਪਾਵਰਾਂ ਬਹੁਤ ਜ਼ਿਆਦਾ ਦੇ ਦਿੱਤੀਆਂ ਪੰਜਾਬ ਪੁਲਿਸ ਨੂੰ, ਜਿਹੜਾ ਇਹ ਸਾਰਾ ਕੁਝ ਹੋ ਰਿਹਾ।
ਪਾਵਰ ਕੌਣ ਵਰਤੂਗਾ ਜੀ? ਪੁਲਿਸ ਤਾਂ ਪਾਵਰ ਵਰਤਦੀ ਨਹੀਂ। ਆਪਾਂ ਖੜੇ ਆ, ਜੇ ਆਪਦੀ ਪਾਵਰ ਵਰਤਦੀ ਹੁੰਦੀ ਆਪਾਂ ਨੂੰ ਧੱਕੇ ਮਾਰ ਕੇ ਕੱਢ ਦਿੰਦੇ। ਇਹਦਾ ਹੁਕਮ ਤੇ ਮੈਂ ਤੁਹਾਨੂੰ ਕਹਿੰਦਾ ਜਿਹੜਾ ਹੁਕਮ ਆਊਗਾ ਉਹ ਕਰਨਾ। ਕੰਮ ਤਾਂ ਮੰਤਰੀਆਂ ਨੇ ਲੈਣੇ ਇਹਨਾਂ ਤੋਂ। ਖੁੱਲਾਂ ਕਾਹਦੀਆਂ ਦਿੰਦੇ ਆ? ਖੁੱਲਾਂ ਲੋਕਾਂ ਨੂੰ ਕੁੱਟਣ ਦੀਆਂ ਦਿੱਤੀਆਂ ਹੁੰਦੀਆਂ। ਇਹ ਚੰਗੇ ਬੰਦੇ ਨੂੰ ਇਹ ਨਹੀਂ ਬੁਲਾਉਂਦੇ। ਇਹਨਾਂ ਨੂੰ ਪਤਾ ਹੁੰਦਾ ਨਾ ਯਾਰ ਅਸੀਂ ਕੀ ਲੈਣਾ, ਕੀ ਲੈਣਾ। ਇਹਨਾਂ ਇਨਸਾਨੀਅਤ ਤਾਂ ਹੈਗੀ ਇਹਨਾਂ ਵਿੱਚ। ਉਹ ਤਾਂ ਜਿਵੇਂ ਕਹਿ ਲਓ ਇਨਸਾਨੀਅਤ ਜਿਹੜਾ ਕਹਿ ਲਓ ਮੰਤਰੀ ਮਾਰੀ ਜਾਂਦੇ ਆ। ਤੁਸੀਂ ਕਿਸੇ ਅਫਸਰ ਨੂੰ ਫੜ ਲਓ, ਸਾਰਿਆਂ 'ਚ ਇਨਸਾਨੀਅਤ ਆ।
ਤੇ ਜੇਕਰ ਇਨਸਾਨੀਅਤ ਦੀ ਗੱਲ ਕਰੀਏ ਵਿਸ਼ਵਦੀਪ ਤੋਂ ਵੀ, ਜੇਕਰ ਇਨਸਾਨੀਅਤ ਹੁੰਦੀ ਇੰਨੀ ਦਰੰਦਗੀ ਨਹੀਂ ਦਿਖਾਉਣੀ ਸੀ ਜਿਹੜੇ ਉਹਦੇ ਗੁਪਤ ਅੰਗਾਂ ਨੂੰ ਕਰੰਟ ਲਾਇਆ।
ਜੀ
ਜੇ ਆਪਣੇ ਇੱਕ ਛੋਟਾ ਜਿਹਾ ਕਰੰਟ ਲੱਗ ਜੇ ਮੋਟਰਸਾਈਕਲ ਦੇ ਜਿਹੜਾ ਪਲੱਗ ਵਾਲਾ ਹੁੰਦਾ, ਕਿਵੇਂ ਤੜਫ ਕੇ ਉੱਠਦੇ ਆ, ਉਹਦੇ ਕਿੰਨੇ ਕਰੰਟ ਲਾਏ ਗਏ, ਕਿੰਨੀ ਜਾਨ ਔਖੀ ਨਿਕਲੀ ਹੋਊਗੀ ਉਹਦੀ।
ਮੈਂ ਉਹੀ ਤਾਂ ਕਹਿ ਰਿਹਾ, ਕੰਮ ਜਿਹਨੇ ਕਰਵਾਇਆ ਜੇ ਇਹਨਾਂ ਦੇ ਨਾਲ ਕਰੋ ਬਰੋਬਰ ਦਾ, ਫਿਰ ਡਰ ਖਤਮ ਹੋਣਾ। ਨਹੀਂ ਤਾਂ ਬਾਈ ਜੀ ਜਿਹੜੇ ਤੁਹਾਡੇ ਬੋਲਣ ਵਰਗੇ ਮੇਰੇ ਵਰਗੇ ਬੋਲਣ ਵਾਲੇ ਆ ਤਾਂ ਕੱਲ ਨੂੰ ਕੁਝ ਵੀ ਕਰ ਸਕਦੇ ਉਹਨਾਂ ਨਾਲ। ਇਹ ਜਿਹੜਾ ਕਹਿ ਲਓ ਸਾਡੇ ਪੱਲੇ ਕੱਖ ਨਹੀਂ ਰਹਿ ਰਿਹਾ। ਲੋਕ ਆਪਦਾ ਘਰ ਆਪ ਪਾਲੀ ਜਾਂਦੇ ਆ, ਪਰ ਲੋਕਾਂ ਨੂੰ ਆਪਦਾ ਘਰ ਵੀ ਆਪ ਨਹੀਂ ਪਾਲਣ ਦੇਈ ਜਾਂਦੇ। ਇਹ ਲੋਕਾਂ ਤੇ ਤਸ਼ੱਦਦ ਹੋ ਰਹੇ ਆ। ਮੇਰੇ ਤੇ ਕਈ ਪਰਚੇ ਪਵਾਏ ਇਹਨਾਂ ਨੇ, ਆਰਥਿਕ ਪੱਖੋਂ ਮਾਰ ਦਿੰਦੇ ਬੰਦਾ। ਇਹ ਵੇਂਹਦੇ ਆ ਬੰਦਾ ਮਰ ਕਿੱਥੋਂ ਸਕਦਾ, ਇਹ ਉੱਥੋਂ ਮਾਰਦੇ ਆ। ਇਹ ਬੰਦੇ ਨੂੰ ਕਰਜ਼ਾਈ ਕਰਦੇ ਆ ਜਿਹੜਾ ਬੰਦਾ ਆਰਥਿਕ ਪੱਖੋਂ ਡਿੱਗਦਾ। ਤਾਂ ਬਾਈ ਸਾਹਿਬ ਇਹ ਬੜੇ ਪਲੈਨਿੰਗ ਇਹਨਾਂ ਦੇ। ਪਰ ਅਫਸੋਸ ਦੀ ਗੱਲ ਇਹ ਆ ਕਿ ਮੁੱਖ ਮੰਤਰੀ ਸਿਰਫ ਗੱਲਾਂ ਵਾਲਾ ਸੀਗਾ। ਲੋਕਾਂ ਨੂੰ ਮੈਂ 2020 ਚ ਦੱਸਿਆ ਸੀ ਤਾਂ ਲੋਕਾਂ ਨੇ ਮੇਰਾ ਵਿਸ਼ਵਾਸ ਨਹੀਂ ਕੀਤਾ ਸੀ, ਮੈਨੂੰ ਜਵਾਕ ਜਿਹਾ ਕਹਿ ਕੇ ਗਾਲਾਂ ਕੱਢ ਜਾਂਦੇ ਸੀ। ਤੇ ਅੱਜ ਵੀ ਇਹ ਹਾਲ ਇਹ ਆ ਕਿ ਇਹ ਕੱਖ ਨਹੀਂ ਹੋਣਾ। ਇਹ ਮੁੱਖ ਮੰਤਰੀ ਪੁਤਲਾ ਬਣਿਆ ਬੈਠਾ, ਇਹ ਟੀਵੀ ਬਣਿਆ ਬੈਠਾ, ਰਿਮੋਟ ਕੇਜਰੀਵਾਲ ਆ, ਜਦੋਂ ਰਿਮੋਟ ਦੱਬਿਆ ਜਾਂਦਾ ਉਵੇਂ ਉਹੀ ਚੈਨਲ ਚੱਲਦਾ ਜਿਹੜਾ ਰਿਮੋਟ ਕਹਿੰਦਾ, ਤੇ ਚੈਨਲ ਸਮਝ ਨਹੀਂ ਆਉਂਦੀ ਜੀ।
ਇਹਨਾਂ ਦੇ ਤਾਂ ਮੰਤਰੀਆਂ ਨਾਲ ਵੀ ਆਪਦੇ ਯੂਪੀ ਦੇ ਦਿੱਲੀ ਦੇ ਬੰਦੇ ਲਾਤੇ।
ਹਾਂ, ਉਹ
ਲੱਗਦਾ ਵੀ ਫਿਰ ਭਗਵੰਤ ਮਾਨ ਤਾਂ ਦੀ ਪਾਵਰ ਤਾਂ ਕੀ ਹੋਣੀ ਆ, ਮੰਤਰੀ ਦੀ ਛੋਟੇ ਜਿਹੇ ਐਮਐਲਏ ਦੀ ਵੀ ਨਹੀਂ ਰਹੀ।
ਬਾਈ ਜੀ, ਇਹਨਾਂ ਦੀ ਪਾਵਰ ਹੈ ਕਿੱਥੇ? ਐਮਐਲਏ ਦੀ ਪਾਵਰ ਕਿਹੜੀ ਹੁੰਦੀ ਆ? ਥਾਣੇ 'ਚ ਹੁੰਦੀ ਆ ਇਕੱਲੀ। ਇਹਨਾਂ ਦੀਆਂ ਪਾਵਰਾਂ ਇੱਥੇ ਹੁੰਦੀਆਂ, ਚਾਹੇ ਨਾ ਵੀ ਲਾਉਣਗੇ ਤਾਂ ਵੀ ਪਾਵਰ ਆ ਜਿਹੜੀ ਉਹ ਕੇਜਰੀਵਾਲ ਨੇ ਵਰਤਣੀ ਆ, ਚਾਹੇ ਕੋਈ ਹੋਰ ਆ ਜਾਣ ਜਾਂ ਕੁਛ, ਇਹ ਤਾਂ ਐਂ ਚੱਲਦਾ ਆ। ਜਦੋਂ ਇਹਨਾਂ ਨੂੰ ਆਪਦੀਆਂ ਪਾਵਰਾਂ ਆਪ ਵਰਤਣ ਆਈਆਂ, ਪਹਿਲੀ ਗੱਲ ਤਾਂ ਇਹ ਸਾਫ਼ ਜੀ ਗੱਲ ਆ, ਆਹ ਚੈਨਲ ਬਾਈ ਦਾ, ਤੁਹਾਡਾ ਚੈਨਲ ਹੋ ਸਕਦਾ ਤੁਹਾਡਾ ਹੀ ਹੋਵੇ, ਜਿਹੜਾ ਤੁਸੀਂ ਪੱਤਰਕਾਰ ਰੱਖੇ ਹੋਣਗੇ ਉਹ ਉੱਥੇ ਜਾਣਗੇ ਜਿੱਥੇ ਤੁਸੀਂ ਕਹੋਗੇ। ਉਹਨਾਂ ਤੁਹਾਡੇ ਤੋਂ ਤਨਖਾਹ ਲੈਣੀ ਹੋਊਗੀ, ਤੁਸੀਂ ਕਹਿ ਦੋ ਨਾ ਇੱਥੇ ਨਹੀਂ ਜਾਣਾ ਤਾਂ ਤੁਸੀਂ ਨਹੀਂ ਜਾਓਗੇ। ਉਸੇ ਤਰ੍ਹਾਂ ਇਹ ਤਨਖਾਹੀਆ ਮੁੱਖ ਮੰਤਰੀ ਜਿਵੇਂ ਇਹਨੂੰ ਕਹੂਗਾ ਕੇਜਰੀਵਾਲ ਨੇ ਉਵੇਂ ਹੀ ਕਰਨਾ ਬਾਈ ਜੀ, ਇਹ ਯਾਦ ਰੱਖ ਲਓ, ਇਹ ਹੋਰ ਇਹ ਕੱਖ ਨਹੀਂ ਕਰ ਸਕਦੇ। ਇਹ ਆਪਾਂ ਨੂੰ ਲੱਗਦਾ ਮੁੱਖ ਮੰਤਰੀ ਦਾ ਸਲੂਟ ਮਾਰੋ, ਸਲੂਟ ਮਾਰਨ ਜੋਗੇ ਨਹੀਂ ਆਪਾਂ ਤਾਂ ਇਕੱਲੇ, ਹੋਰ ਇਹਨਾਂ ਦੇ ਪੱਲੇ ਪਾਵਰਾਂ ਹੈ ਨਹੀਂ ਗੀਆਂ। ਇਹ ਤਾਂ ਜਿਵੇਂ ਨਚਾਈ ਜਾਨਾ ਸਾਈਆਂ ਨੱਚੀ ਜਾਂਦੇ, ਇਹਨਾਂ ਨੂੰ ਨਚਾਉਣ ਵਾਲੇ ਕੋਈ ਹੋਰ ਬੈਠੇ ਆ।
ਮਨਮੋਹਨ ਸਿੰਘ ਨੂੰ ਰਬੜ ਦੀ ਮੋਹਰ ਕਹਿੰਦੇ ਹੁੰਦੇ ਸੀ।
ਉਹ ਕਹੀ ਜਾਣ, ਉਹ ਤਾਂ ਭਰਾ ਮੈਨੂੰ ਨਹੀਂ ਪਤਾ ਸੀਗਾ।
ਨਹੀਂ ਨਹੀਂ, ਰਬੜ ਦੀ ਮੋਹਰ ਕਹਿੰਦੇ ਸੀ ਉਦੋਂ, ਆਪ ਵੀ ਹੁਣ ਰਬੜ ਦੀ ਮੋਹਰ ਬਣ ਗਏ ਭਗਵੰਤ ਮਾਨ।
ਉਹ ਤਾਂ ਰਬੜ ਦੀ ਸੀ ਨਾ, ਇਹ ਰਬੜ ਦੀ ਵੀ ਨਹੀਂ ਰਿਹਾ।
ਵਿਸ਼ਵਦੀਪ, ਜਿਵੇਂ ਹੁਣ ਲੁਧਿਆਣੇ ਵਿੱਚ ਚੋਣ ਹੋਣ ਜਾ ਰਹੀ ਹੈ, ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਹੜੇ ਹਿਸਾਬ ਨਾਲ ਪੰਜਾਬ ਦੇ ਹਾਲਾਤ ਬਣੇ ਹੋਏ ਆ, ਲੱਗਦਾ ਵੀ ਆਮ ਆਦਮੀ ਪਾਰਟੀ ਉੱਥੇ ਜਿੱਤ ਹਾਸਲ ਕਰੂਗੀ?
ਹਾਂਜੀ, ਬਾਈ ਜੀ, ਇਹਨਾਂ ਦੀ ਪੰਜਾਬ 'ਚ ਹੈਗੀ ਸਰਕਾਰ, ਉੱਥੇ ਕੁਝ ਵੀ ਕਰ ਸਕਦੇ। ਇਹ ਉੱਥੇ ਜਦੋਂ ਸਰਕਾਰ ਹੋਵੇ ਨਾ, ਆਖੇ ਜਦੇ ਕੱਟਾ ਤਿੰਗਦਾ ਪਿਆ ਕਿੱਲੇ ਦੇ ਜ਼ੋਰ ਤੇ, ਜਦੋਂ ਕਿੱਲਾ ਇੱਕ ਵਾਰੀ ਸੈੱਟ ਹੋਵੇ ਤਾਂ ਸਾਰਾ ਕੁਝ ਹੋ ਜਾਂਦਾ। ਪਰ 2027 ਦੇ ਵਿੱਚ ਇਹ ਜਿਵੇਂ ਖੂਹ ਦੇ ਵਿੱਚ ਇੱਟ ਸਿੱਟ ਦਈਏ ਤੇ ਇੱਟ ਨਹੀਂ ਨਾ ਨਿਕਲਦੀ, ਉਸੇ ਤਰ੍ਹਾਂ ਖੂਹ ਦੇ ਵਿੱਚ ਇੱਟ ਦੱਬੀ ਜਾਣੀ ਆ। ਖੁਸਰਿਆਂ ਦੇ ਬੱਚਿਆਂ ਦੇ ਬੱਚੇ ਹੋ ਸਕਦੇ ਆ, ਖੁਸਰਿਆਂ ਦੇ ਪੋਤਰੇ ਹੋ ਸਕਦੇ ਆ। ਮੈਂ ਮਾਫੀ ਚਾਹੁੰਦਾ, ਮੈਂ ਗੱਲ ਕਹਿਣ ਲੱਗਿਆ ਮਹੰਤ ਲੋਕ ਗੁੱਸਾ ਨਾ ਕਰ ਜਾਣ, ਪਰ ਇਹਨਾਂ ਦੇ ਐਮਐਲਏ ਨਹੀਂ ਬਣਦੇ। ਅੱਜ ਦੀ ਅਖੀ ਇਹ ਵੀ ਯਾਦ ਰੱਖੋ, ਜਿੰਨੇ ਇਹਨਾਂ ਦੇ ਐਮਐਲਏ ਆ ਉਹ ਮਾਇਆ ਫੁੱਲ ਬਣਾ ਰਹੇ ਆ। ਆ ਗੋਲਡੀ ਕੰਬੋਜ ਨੇ 4 ਕੋਠੀਆਂ ਇਹਦੀਆਂ ਜਲਾਲਾਬਾਦ 'ਚ ਹੀ ਆ। ਤਾਂ ਤੁਸੀਂ ਇੱਕ ਨੋਟ ਰੱਖੋ, ਇਹ ਭੱਜਣਗੇ ਸਾਰੇ ਦੇ ਸਾਰੇ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ। ਅੱਜ ਦੀ ਅੱਖੀ ਯਾਦ ਰੱਖੋ, ਇਹ ਕਲਿੱਪਾਂ ਕੱਢ ਕੱਢ ਪਾਇਆ ਕਰਨਗੇ ਲੋਕ ਮੇਰੀਆਂ ਕਿ ਵਾਕਈ ਸਹੀ ਗੱਲ ਆ, ਉਹ ਉਧਰ ਚੱਲਿਆ, ਇਹ ਆ ਗਿਆ, ਐਂ ਕਿਹਾ ਕਰਨਗੇ, ਉਹ ਆ ਗਿਆ, ਉਹ ਆ ਗਿਆ। ਇਹ ਭੱਜਣ ਵਾਲੇ ਆ ਸਾਰੇ ਦੇ ਸਾਰੇ, ਇਹ ਲੋਕਾਂ ਵਾਸਤੇ ਨਹੀਂ ਗਏ। ਤੇ ਜਿਹੜੇ ਲੋਕਾਂ ਇਤਿਹਾਸ ਗਵਾਹ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਰੋਟੀਆਂ ਖਵਾਈਆਂ, ਉਹਨਾਂ ਦੇ ਅੱਜ ਬੱਚੇ ਵੀ ਮੰਤਰੀ ਆ। ਜਿਨ੍ਹਾਂ ਨੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਸੀ ਉਹ ਅੱਜ ਵੀ ਸੜਕਾਂ ਤੇ ਹੀ ਉਹਨਾਂ ਦੇ ਪਰਿਵਾਰ। ਜੇ ਗਲਤ ਗੱਲ ਤਾਂ ਮੈਨੂੰ ਦੱਸ ਦਿਓ ਤੁਸੀਂ। ਕੱਖ ਨਹੀਂ ਹੋਣਾ ਬਾਈ ਜੀ ਇੱਥੇ, ਕਿਉਂਕਿ ਲੋਕ ਰੋਟੀ ਦੇ ਪਿੱਛੇ ਭਜਾਤੇ ਆ। ਬਸ ਲੋਕ ਤਾਂ ਰੋਟੀ ਦੇ ਪਿੱਛੇ ਭੱਜੇ ਆ, ਲੋਕ ਜੀ ਜੀ ਕਰਨ ਜੋਗਰੇ ਰਹਿ ਗਏ ਆ, ਲੋਕਾਂ ਦੇ ਦਿਮਾਗ ਚੱਟ ਤੇ ਇਹਨਾਂ ਨੇ, ਲੋਕਾਂ ਦੇ ਪੱਲੇ ਕੱਖ ਨਹੀਂ ਰਿਹਾ। ਇਹ ਸਭ ਤੋਂ ਵੱਡੀ ਸਿਆਸਤ ਇਹ ਆ ਜੀ।
ਜੀ। ਧੰਨਵਾਦ ਜੀ, ਧੰਨਵਾਦ।
ਬਹੁਤ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜੀ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ, ਬਹੁਤ ਬਹੁਤ ਧੰਨਵਾਦ।